ਅੱਜ ਦੇ ਇਸ ਬੜੇ ਹੀ ਸੋਹਣੇ ਪ੍ਰੋਗਰਾਮ 'ਚ ਸ਼ਾਮਲ ਸਾਰੀਆਂ ਸ਼ਖਸੀਅਤਾਂ ਨੂੰ ਸਤਿ ਸ਼੍ਰੀ ਅਕਾਲ ਤੇ ਮੇਰੇ ਬਹੁਤ ਹੀ ਪਿਆਰੇ ਵੀਰ ਹਨਾ ਦਰਸ਼ਨ ਸਿੱਧੂ, ਉਹਨਾਂ ਦੀ ਕਿਤਾਬ ਲਈ ਢੇਰ ਸਾਰੀਆਂ ਮੁਬਾਰਕਾਂ, ਢੇਰ ਸਾਰੀਆਂ ਦੁਆਵਾਂ। ਵਾਹਿਗੁਰੂ ਵੀਰ ਤੁਹਾਨੂੰ ਸਦਾ ਸਲਾਮਤ ਰੱਖੇ, ਤੁਹਾਡੀ ਕਲਮ ਸਦਾ ਚੱਲਦੀ ਰਹੇ। ਤੇ ਇਸੇ ਕਿਤਾਬ 'ਚੋਂ ਹੈ ਇੱਕ ਰਚਨਾ, ਰਸਤੇ ਰਿਸ਼ਤਿਆਂ ਦੇ। ਇਹ ਰਸਤੇ ਰਿਸ਼ਤਿਆਂ ਦੇ ਬੜੇ ਟੇਢੇ ਮੇਢੇ ਨੇ, ਕਈ ਸਾਥ ਨਿਭਾਉਂਦੇ ਨੇ, ਕਈ ਮਾਰਨ ਠੇਡੇ ਨੇ। ਇਹ ਰਸਤੇ ਰਿਸ਼ਤਿਆਂ ਦੇ ਬੜੇ ਟੇਢੇ ਮੇਢੇ ਨੇ। ਹਲੀਮੀ ਨਾਲ ਇਹਨਾਂ ਤੇ ਸਾਨੂੰ ਚੱਲਣਾ ਪੈਂਦਾ ਹੈ, ਕੋਈ ਮਿੱਠਾ ਬੋਲਦਾ ਹੈ ਤੇ ਕੋਈ ਕੌੜਾ ਕਹਿੰਦਾ ਹੈ। ਰਿਸ਼ਤਿਆਂ ਨੂੰ ਤੋੜਨ ਲਈ ਕਿੰਨੇ ਚਾਲਾਂ ਖੇਡੇ ਨੇ। ਇਹ ਰਸਤੇ ਰਿਸ਼ਤਿਆਂ ਦੇ ਬੜੇ ਟੇਢੇ ਮੇਢੇ ਨੇ। ਕੋਈ ਖੁੱਲ੍ਹੇ ਦਿਲ ਵਾਲਾ ਤੇ ਸਾਥ ਨਿਭਾ ਜਾਂਦਾ, ਉਹ ਆਕੜ ਖੋਰਾਂ ਦੇ ਦਿਲ ਤੇ ਵੀ ਛਾ ਜਾਂਦਾ। ਭਾਵੇਂ ਲੋਕੀ ਤਾਂ ਉਹਨੂੰ ਪਏ ਕਰਨ ਚਹੇਡੇ ਨੇ। ਇਹ ਰਸਤੇ ਰਿਸ਼ਤਿਆਂ ਦੇ ਬੜੇ ਟੇਢੇ ਮੇਢੇ ਨੇ। ਰਿਸ਼ਤਿਆਂ ਨੂੰ ਨਿਭਾਉਣ ਲਈ ਕਈ ਜਿੱਤ ਕੇ ਹਾਰ ਜਾਂਦੇ, ਉਹ ਵਿੱਚ ਮੁਸੀਬਤ ਦੇ ਸਹਿਜੇ ਹੀ ਤਰ ਜਾਂਦੇ। ਭਾਵੇਂ ਅਪਣੱਤ ਦੇ ਕੰਡੇ ਬੜੇ ਦੂਰ ਦੁਰੇਡੇ ਨੇ। ਇਹ ਰਸਤੇ ਰਿਸ਼ਤਿਆਂ ਦੇ ਬੜੇ ਟੇਢੇ ਮੇਢੇ ਨੇ। ਟੁੱਟ ਸਕਦੇ ਨਹੀਂ ਰਿਸ਼ਤੇ ਜੋ ਦਿਲ ਤੋਂ ਜੁੜਦੇ ਨੇ, ਆਪਣਿਆਂ ਨੂੰ ਮਿਲਣੇ ਲਈ ਬਿਨ ਖੰਭੋਂ ਉੱਡਦੇ ਨੇ। ਹਰ ਸਾਥ ਨਿਭਾ ਜਾਂਦੇ ਉਹ ਜਿੱਦੀ ਏਡੇ ਨੇ। ਇਹ ਰਸਤੇ ਰਿਸ਼ਤਿਆਂ ਦੇ ਬੜੇ ਟੇਢੇ ਮੇਢੇ ਨੇ।
ਇੱਕ ਨਫ਼ਰਤ ਦਾ ਬੂਟਾ ਇਸ ਰਸਤੇ ਆਉਂਦਾ ਏ, ਜੋ ਸਿੱਧੇ ਚੱਲਦਿਆਂ ਨੂੰ ਪੁੱਠੇ ਰਾਹ ਪਾਉਂਦਾ ਏ। ਪਰ ਪਿਆਰ ਨਾਲ ਸਿੱਧੂ ਬਦਲੇ ਜੋ ਟੇਢੇ ਨੇ, ਇਹ ਰਸਤੇ ਰਿਸ਼ਤਿਆਂ ਦੇ ਬੜੇ ਟੇਢੇ ਮੇਢੇ ਨੇ, ਬੜੇ ਟੇਢੇ ਮੇਢੇ ਨੇ। ਧੰਨਵਾਦ।
ਬਹੁਤ ਅੱਛਾ, ਬਹੁਤ ਅੱਛਾ ਜੀ।
ਰਿਸ਼ਤਿਆਂ ਦੀ ਹੋ ਰਹੀ ਹੈ ਤੇ ਜਿਹੜਾ ਮੇਰਾ ਗੀਤ ਹੈ ਸਿੱਧੂ ਸਾਹਿਬ ਦਾ, ਉਹ ਵੀ ਰਿਸ਼ਤਿਆਂ ਦੇ ਉੱਪਰ ਹੀ ਹੈ ਤੇ ਉਮੀਦ ਹੈ ਕਿ ਖਰਾ ਉਤਰਨ ਦੀ ਕੋਸ਼ਿਸ਼ ਕਰਾਂਗਾ। ਹਾਂ, ਟੁੱਟਦੇ ਤਿੜਦੇ ਰਿਸ਼ਤਿਆਂ ਨੂੰ ਕਿੰਜ ਪਾ ਸਕਦੇ ਹਾਂ ਸਾਰ, ਆਓ ਸਾਰੇ ਰਲ ਮਿਲ ਕਰੀਏ ਆਪਾਂ ਸਭ ਵਿਚਾਰ। ਹਾਂ, ਸਭ ਤੋਂ ਪਹਿਲਾਂ ਨਾਲ ਹਲੀਮੀ ਰਲ ਮਿਲ ਸਾਰੇ ਰਹੀਏ, ਸਭ ਤੋਂ ਪਹਿਲਾਂ ਨਾਲ ਹਲੀਮੀ ਰਲ ਮਿਲ ਸਾਰੇ ਰਹੀਏ। ਕਿਸੇ ਨੂੰ ਚੁੱਭਣ ਗਾਲੀ ਵੱਧ, ਕਿਸੇ ਨੂੰ ਚੁੱਭਣ ਵਾਲੀ ਮਿੱਤਰੋ ਗੱਲ ਕਦੀ ਨਾ ਕਹੀਏ। ਬੇਮਤਲਬ ਦੀਆਂ ਗੱਲਾਂ ਉੱਤੇ ਕਰੀਏ ਨਾ ਤਕਰਾਰ, ਟੁੱਟਦੇ ਤਿੜਕਦੇ ਰਿਸ਼ਤਿਆਂ ਦੀ ਕਿੰਜ ਲੈ ਸਕਦੇ ਹਾਂ ਸਾਰ। ਆਓ ਸਾਰੇ ਰਲ ਮਿਲੇ ਆਪਾਂ ਇੱਕ ਦੂਜੇ ਦੀ ਨਿੰਦਿਆ ਚੁਗਲੀ ਵਾਲੇ ਰਾਹ ਨਹੀਂ ਪੈਣਾ। ਹਾਂ, ਇੱਕ ਦੂਜੇ ਦੀ ਨਿੰਦਿਆ ਚੁਗਲੀ ਵਾਲੇ ਰਾਹ ਨਹੀਂ ਪੈਣਾ। ਆਪਣਿਆਂ ਦੇ ਦੁੱਖ ਸੁੱਖ ਵਿੱਚ ਹਰ ਦਮ ਹੈ ਮੂਹਰੇ ਰਹਿਣਾ। ਨਿਰਸਵਾਰਥ ਹੈਲਪ ਹੈ ਕਰਨੀ ਲਈਏ ਮਨ ਵਿੱਚ ਧਾਰ। ਹਾਂ, ਨਿਰਸਵਾਰਥ ਹੈਲਪ ਹੈ ਕਰਨੀ ਲਈਏ ਮਨ ਵਿੱਚ ਧਾਰ। ਆਓ ਸਾਰੇ ਰਲ ਮਿਲੇ ਆਪਾਂ ਕਰੀਏ ਸੋਚ ਵਿਚਾਰ, ਆਓ ਸਾਰੇ ਰਲ ਮਿਲੇ ਆਪਾਂ ਕਰੀਏ ਸੋਚ ਵਿਚਾਰ। ਆਪਣੇ ਤਾਂ ਆਪਣੇ ਹੀ ਹੁੰਦੇ, ਗੱਲ ਹੈ ਯਾਰੋ ਸੱਚੀ। ਹਾਂ, ਆਪਣੇ ਤਾਂ ਆਪਣੇ ਹੀ ਹੁੰਦੇ, ਗੱਲ ਹੈ ਯਾਰੋ ਸੱਚੀ। ਪਿਆਰ ਨਾਲ ਸਮਝਾਈਏ ਬਹਿ ਕੇ ਅੱਤ ਕਿਸੇ ਜੇ ਚੱਕੀ। ਸ਼ਰੀਕ ਦੀਆਂ ਗੱਲਾਂ ਵਿੱਚ ਆ ਕੇ ਹੋਣਾ ਨਹੀਂ ਖੁਆਰ, ਸ਼ਰੀਕ ਦੀਆਂ ਗੱਲਾਂ ਵਿੱਚ ਆ ਕੇ ਹੋਣਾ ਨਹੀਂ ਖੁਆਰ। ਆਓ ਸਾਰੇ ਰਲ ਮਿਲੇ ਆਪਾਂ ਕਰੀਏ ਸੋਚ ਵਿਚਾਰ, ਆਓ ਸਾਰੇ ਰਲ ਮਿਲ ਕੇ ਆਪਾਂ ਸੋਚ ਵਿਚਾਰ।
ਹਾਂ, ਸਭ ਤੋਂ ਨੇੜੇ ਖੂਨ ਦਾ ਰਿਸ਼ਤਾ ਕੁਦਰਤ ਨੇ ਜੋ ਦਿੱਤਾ। ਬਈ ਸਭ ਤੋਂ ਨੇੜੇ ਖੂਨ ਦਾ ਰਿਸ਼ਤਾ ਕੁਦਰਤ ਨੇ ਜੋ ਦਿੱਤਾ, ਉਹਦੀ ਖਾਤਰ ਜਾਨ ਵਾਰੀਏ, ਪੈਣ ਨਾ ਦਈਏ ਫਿੱਕਾ। ਸਿੱਧੂ ਆਓ ਫਿਰ ਹੱਸ ਲੰਘਾਈਏ ਜ਼ਿੰਦਗੀ ਦੇ ਦਿਨ ਚਾਰ। ਹਾਂ, ਸਿੱਧੂ ਆਓ ਫਿਰ ਹੱਸ ਲਗਾਈਏ ਜ਼ਿੰਦਗੀ ਦੇ ਦਿਨ ਚਾਰ। ਆਓ ਸਾਰੇ ਰਲ ਮਿਲੇ ਆਪਾਂ ਕਰੀਏ ਸੋਚ ਵਿਚਾਰ। ਆਓ ਸਾਰੇ ਰਲ ਮਿਲੇ ਆਪਾਂ ਕਰੀਏ ਸੋਚ ਵਿਚਾਰ। ਆਓ ਸਾਰੇ ਰਲ ਮਿਲੇ ਆਪਾਂ ਕਰੀਏ ਸੋਚ ਵਿਚਾਰ।
ਵਾਹ ਜੀ ਵਾਹ, ਬਹੁਤ ਅੱਛਾ ਹੈ। ਆਓ ਸਾਰੇ ਰਲ ਮਿਲ ਕਰੀਏ ਆਪਾਂ ਸੋਚ ਵਿਚਾਰ।
ਜੀ, ਰੰਗ ਲਾਤਾ ਜੀ ਤੂੰਬੀ ਨਾਲ, ਥੋੜਾ ਹੋਰ ਰੰਗ ਵੱਧ ਗਿਆ। ਸਭ ਤੋਂ ਪਹਿਲਾਂ ਹਲੀ।